ਵੇਚਣ ਵਾਸਤੇ ਲੈ ਕੇ ਆਏ? ਠੀਕ ਆ ਬਾਈ। ਕੀ ਡਿਟੇਲ ਆ ਵਛੇਰੀ ਦੀ?
ਬਿੱਲੂ ਘੋੜੇ ਦੀ ਆ ਬਾਈ।
ਬਿੱਲੂ ਦੀ?
ਹਾਂ, 14
ਆ 14 ਮਹੀਨਿਆਂ ਦੀ ਆ, ਠੀਕ ਆ। ਇਹ ਜੈ ਮੰਗਲਾ ਜਾਂ ਕਿਵੇਂ? ਤੇ ਆਹ ਵਛੇਰਾ ਯਾਰ ਬਹੁਤ ਖਿੱਚ ਦਾ ਕੇਂਦਰ ਬਣਿਆ ਹੋਇਆ, ਸ਼ੁਰੂ 'ਚ ਹੀ ਹਾਜ਼ਰੀ ਲਵਾਤੀ। ਧੌਣ ਦੇਖੋ ਤੁਸੀਂ, ਮੈਂ ਇਹਦੀ ਡਿਟੇਲ ਲੈ ਕੇ ਦਿੰਨਾ, ਬਿਲਕੁਲ ਸਪੌਟਲੈਸ ਵਛੇਰਾ। ਕੀ ਮੰਗੀ ਜਾਂਦੇ ਇਹਦਾ?
120।
120। ਨੰਬਰ ਬੋਲ ਬਾਈ ਤੇਰਾ ਫਿਰ। ਲਓ ਜੀ, ਸਾਰੇ ਭਰਾਵਾਂ ਦਾ ਸਵਾਗਤ ਆ ਮਿੱਤਰੋ Dussehra Mandi Muktsar ਦੇ ਉੱਪਰ। ਆਪਾਂ ਨੂੰ ਪਤਾ ਵੀ ਮਾਘੀ ਬਹੁਤ ਭਰਦੀ ਹੁੰਦੀ ਆ, ਪਰ ਇੱਥੇ ਜਾਨਵਰ ਆਈ ਜਾਂਦੇ। ਅੱਜ ਆਪਾਂ ਵੀ ਮੇਲਾ ਦੇਖਣ ਪਹੁੰਚੇ ਆ ਤੇ ਤੁਹਾਨੂੰ ਵੀ ਮੇਲਾ ਦਿਖਾਉਣਾ, ਕਿਉਂਕਿ ਜਿਹੜੇ ਯਾਰ ਦੋਸਤ ਆਪਣੇ ਦੇਸ਼ਾਂ ਵਿਦੇਸ਼ਾਂ 'ਚ ਬੈਠੇ ਆ ਘੋੜਾ ਪ੍ਰੇਮੀ, ਤੇ ਉਹਨਾਂ ਨੂੰ ਬਹੁਤ ਜ਼ਿਆਦਾ ਤਾਂਘ ਹੁੰਦੀ ਆ ਯਾਰ ਵੀ ਅਸੀਂ ਪੰਜਾਬ ਦੇ ਕਿਸੇ ਘੋੜਿਆਂ ਦੇ ਮੇਲੇ ਦੀ ਵੀਡੀਓ ਦੇਖ ਲਈਏ। ਤੇ ਆਜੋ ਤੁਸੀਂ ਮੇਰੇ ਨਾਲ ਦੇਖੋ ਮੇਲਾ। ਤੇ ਆਪਣੇ ਸੱਜਣ ਬੇਲੀ ਸਾਰੇ ਟੱਕਰੀ ਜਾਂਦੇ ਆ। ਤੇ ਸ਼ੁਰੂ ਜੀ ਜਿਨ੍ਹਾਂ ਦੀ ਅੱਜ ਵੀਡੀਓ ਪਾਈ ਆ, ਮੈਨੂੰ ਗੁਰਮੀਤ ਸਿੰਘ ਜੀ ਟੱਕਰ ਗਏ। ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਹੋ ਜੀ?
ਠੀਕ ਆ।
ਤੇ ਸਾਰੇ ਸੱਜਣ ਬੇਲੀ ਮੇਲੇ ਤੇ ਪਹੁੰਚੀ ਜਾਂਦੇ। ਪਹੁੰਚ ਗਏ ਜੀ? ਘੋੜਾ ਲੈ ਕੇ ਆਏ ਕਿ ਨਾ ਜੀ?
ਘੋੜਾ ਲੈ ਆਏ।
ਅੱਛਾ ਜੀ, ਆਪੇ ਗੇੜਾ ਦੇਣ ਆਇਆ ਜੀ।
ਆਪ ਹੀ ਯਾਰ ਗਰਮੀ
ਠੀਕ ਹੈ, ਠੀਕ ਹੈ ਜੀ। ਤੇ ਗਰਮੀ ਦਾ ਹਾਂ ਫਰਕ ਹੈਗਾ ਜੀ ਇਸ ਵਾਰ ਥੋੜਾ ਜਿਹਾ। ਆਜੋ ਮਿੱਤਰੋ, ਤੁਹਾਨੂੰ ਮੇਲਾ ਦਿਖਾਉਣਾ। ਤੇ ਇੱਧਰ ਰੱਸਿਆਂ ਵਾਲੀਆਂ ਦੁਕਾਨਾਂ ਨੇ ਸਾਰੀਆਂ ਲੱਗੀਆਂ ਹੋਈਆਂ, ਤਕਰੀਬਨ ਖਾਣ ਪੀਣ ਦੀਆਂ ਦੁਕਾਨਾਂ ਫਰੰਟ ਦੇ ਉੱਪਰ ਆ ਜਾਂਦੀਆਂ ਨੇ। ਤੇ ਇੱਕ ਜਿਹੜੇ ਹੁਣ ਪ੍ਰੋਡਕਟਾਂ ਦੀ ਮੈਂ ਦੇਖ ਪਹਿਲਾਂ ਵੀ ਤੁਹਾਨੂੰ ਦੱਸਿਆ ਵੀ ਘੋੜਿਆਂ ਦੇ ਪ੍ਰੋਡਕਟ ਬਹੁਤ ਬਣਾਉਣ ਲੱਗ ਗਏ। ਇਧਰ ਪਿੱਲਰ ਵਾਲੇ ਸੋਨੂ ਜੀ, ਬਹੁਤ ਮਿਹਨਤ ਕੀਤੀ ਸੀ ਉਹਨਾਂ ਨੇ। ਹੋਰ ਜੀ ਠੀਕ ਹੋ?
ਠੀਕ ਹੈ ਭਾਜੀ, ਕੀ ਹਾਲ ਹੈ ਜੀ?
ਪਹੁੰਚ ਗਏ ਜੀ?
ਹਾਂਜੀ।
ਕਿਸ ਦਿਨ ਪਹੁੰਚ ਗਏ ਜੀ?
ਅਸੀਂ ਕੱਲ ਦੇ ਆਏ ਭਾਜੀ।
ਅੱਛਾ, ਕੱਲ ਦੇ ਆਏ ਆ ਜੀ। ਉਹ ਵੀ ਆਹ ਪ੍ਰੋਡਕਟ ਨੇ ਘੋੜਿਆਂ ਵਾਸਤੇ ਸਪੈਸ਼ਲ। ਬਾਕੀ ਜਦੋਂ ਤੁਸੀਂ ਮੇਲੇ ਤੇ ਆਉਂਦੇ ਹੁੰਦੇ ਹੋ, ਇੱਕ ਵਾਰ ਭਰਾਵਾਂ ਕੋਲ ਬੈਠ ਕੇ ਰਾਏ ਮਸ਼ਵਰਾ ਜ਼ਰੂਰ ਕਰ ਲਿਆ ਕਰੋ ਵੀ ਕਈ ਵਾਰ ਕਿਸੇ ਜਾਨਵਰ 'ਚ ਕੋਈ ਘਾਟ ਹੁੰਦੀ ਆ ਜਾਂ ਕੋਈ ਵੀ, ਤਾਂ ਪ੍ਰੋਡਕਟ ਤਕਰੀਬਨ ਸਾਰੇ ਹੁੰਦੇ ਆ ਵੀਰ ਹੋਰਾਂ ਕੋਲੇ। ਤੇ ਪਰਚੀ ਲੱਗਦੀ ਹੁੰਦੀ ਹੈ ਜਿਹੜਾ ਕੋਈ ਵੀ ਜਾਨਵਰ ਆਉਂਦਾ ਇੱਥੇ ਮੰਡੀ ਤੇ। ਤੇ ਜਿੱਥੇ ਜਾਨਵਰ ਲੈ ਕੇ ਪਹੁੰਚਿਆ, ਉੱਥੇ ਬਾਈ ਸਫੈਦਾ ਵੀ ਲੈ ਕੇ ਪਹੁੰਚਿਆ।
P23 variety sir.
ਵੀ ਤੇਜ਼?
ਜੀ।
ਅੱਛਾ, ਲਓ ਜੀ, ਬਾਈ ਦਾ ਕਾਰਡ ਵੀ ਆ। ਤੇ ਪੰਜਾਬ ਨੂੰ ਹਰਿਆ ਭਰਿਆ ਕਰਨਾ। ਇਹ ਵੈਰਾਈਟੀ ਕੀ ਖਾਸੀਅਤ ਇਹਦੀ ਬਾਈ?
ये सर फटती नहीं है, जैसे काटते हैं ना तो एक वैरायटी फट जाती है, तो रेट नहीं मिलता है किसान को।
हाँ।
ये गोल रहेगी, 50-60 फुट लंबाई जाएगी और ये खरा दूसरी फसल को नुकसान नहीं करती है सर।
ਠੀਕ ਹੈ ਜੀ, ਲਓ ਜੀ।
और ये सिरे की वैरायटी टॉप एक नंबर से।
ਆ ਵੀ ਨੋੜਾ ਇੱਧਰ ਸਾਡਾ ਬਾਈ ਸੋਨੂ ਆ ਗਿਆ, ਨਾਲ ਦਿਖਾ ਦਿਓ।
ਠੀਕ ਠਾਕ।
ਅੱਜ ਹੀ ਪਹੁੰਚੇ ਸੋਨੂ ਬਾਈ?
ਹਾਂਜੀ, ਹੁਣੇ ਵੀਰੇ ਪਹੁੰਚੇ।
ਅੱਛਾ ਅੱਛਾ, ਫਿਰ ਲੇਟ ਹੋ ਗਏ ਤੁਸੀਂ। ਗਰਮੀਆਂ, ਲੋਕਾਂ ਨੂੰ ਕੁਲਫੀਆਂ ਖਵਾਓ ਠੰਡੀਆਂ ਕਰਾਂ।
ਹੋਰ ਠੀਕ ਹੋ?
ਹਾਂ, ਵਧੀਆ ਵਧੀਆ। ਇਹ ਭਰਾ ਆਪਣਾ ਹਰ ਇੱਕ ਮੇਲੇ ਤੇ ਹੁੰਦਾ। ਤੇ ਇੱਧਰ ਵੀ ਪ੍ਰੋਡਕਟਾਂ ਵਾਲੇ, ਕਿਉਂਕਿ ਜੋ ਫਰੰਟ ਆ ਨਾ ਸਾਰਾ ਤਕਰੀਬਨ, ਕਿਉਂਕਿ ਘੋੜੇ ਥੋੜੇ ਜਿਹੇ ਬੈਕ ਸਾਈਡ ਤੇ ਹੋਣਗੇ। ਤੇ ਇਹ ਪੇਟ ਸਫਾ, ਪੇਟ ਦੇ ਦਰਦ ਵਾਸਤੇ ਬਾਈ ਹੋਰੀ ਕਹਿੰਦੇ ਅਸੀਂ ਨੇ ਨਵਾਂ ਪ੍ਰੋਡਕਟ ਕੱਢਿਆ। ਤੇ ਹੋਰ ਬਾਈ ਜੀ?
ਬਾਈ ਜੀ, ਪੇਟ ਦਰਦ ਸਫਾ ਤੇ ਹਰ ਰੋਗ ਦਫਾ।
ਹਰ ਰੋਗ ਦਫਾ, ਠੀਕ ਹੈ ਜੀ। ਕਿਉਂਕਿ ਘੋੜਾ ਨੂੰ ਸਭ ਤੋਂ ਵੱਡੀ ਪ੍ਰੋਬਲਮ ਪੇਟ ਦੀ ਹੀ ਆਉਂਦੀ ਆ ਬਾਈ। ਤੇ ਹੋਰ ਵਧੀਆ ਬਾਈ ਜੀ ਮੇਲਾ? ਤੇ ਇੱਧਰ ਬਾਈ ਜੀ ਆਪਣੇ ਰਾਇਲ ਸਟੱਡ ਵਾਲੇ ਆ ਗਏ। ਮੈਂ ਪਿੰਡ ਵੀ ਆਏ ਸੀ ਆਪਣੇ ਕੋਲੇ, ਬਾਈ ਹੋਰਾਂ ਨੇ ਮੈਨੂੰ ਬਹੁਤ ਪੁੱਛਿਆ। ਭਰਾਵੋ, ਆਪਾਂ ਨੇ ਜਿੰਨਾ ਕੁ ਵਰਤਿਆ ਤੁਹਾਨੂੰ ਸਾਰਾ ਦੱਸਤਾ ਸੀ, ਬਾਕੀ ਜਦੋਂ ਤੁਸੀਂ ਚੀਜ਼ ਵਰਤੋਗੇ ਤੁਹਾਨੂੰ ਫੇਰ ਹੀ ਪਤਾ ਲੱਗਣਾ, ਹਨਾ ਜੀ? ਠੀਕ ਆ ਬਾਈ ਜੀ, ਕਾਇਮ ਚੱਲ ਰਿਹਾ ਮੇਲਾ ਵੀਰੇ?
ਠੀਕ ਆ ਬਾਈ। ਤੇ ਇਹ ਆਪਣੇ ਪੁਰਾਣੇ ਯਾਰ ਬਾਈ ਕਾਕੇ ਜਟਾਣੇ ਵਾਲੇ ਦਾ ਸਟਾਲ ਆ ਗਿਆ। ਪੈਟ ਲੈ ਕੇ ਆਉਂਦਾ ਹੁੰਦਾ ਬਾਈ ਹਰ ਇੱਕ ਮੇਲੇ ਤੇ। ਡੌਗ ਬਹੁਤ ਚੰਗੀ ਨਸਲ ਦੇ ਹੁੰਦੇ ਆ ਬਾਈ ਕੋਲ, ਪਪੇਰੀਅਨ ਵਗੈਰਾ, ਕਈਆਂ ਦੀਆਂ ਮੈਂ ਨਸਲਾਂ ਵੀ ਨਹੀਂ ਜਾਣਦਾ, ਤੇ ਕਬੂਤਰ ਬਹੁਤ ਚੰਗੇ ਆ। ਤੇ ਆ ਸਾਹੇ ਬੈਠੇ ਆ ਇੱਧਰ ਬਈ ਮਿੱਤਰੋ, ਤੇ ਬਾਈ ਦਾ ਨੰਬਰ ਮੈਂ ਤੁਹਾਨੂੰ ਵੀਡੀਓ 'ਚ ਹੀ ਦੇ ਦੇਣਾ। ਬਹੁਤ ਚੰਗੀ ਬਰੀਡ ਹੁੰਦੀ ਆ ਬਾਈ ਕੋਲ ਹਰ ਇੱਕ ਤਰ੍ਹਾਂ ਦੀ। ਬਾਈ ਨੂੰ ਕੰਟੈਕਟ ਕਰ ਲਿਓ। ਬਾਈ ਕਹਿੰਦਾ ਪਿੰਡ ਗਿਆ ਹੋਇਆ, ਆਪਣਾ ਬਹੁਤ ਪਿਆਰਾ ਸੱਜਣ ਆ, ਬਹੁਤ ਲੰਮੇ ਸਮੇਂ ਤੋਂ ਬਾਈ ਹੋਰੀਂ ਆਪਣੇ ਨਾਲ ਵਰਤਦੇ ਆ ਜੀ। ਲਓ ਜੀ, ਇੱਧਰ ਦੁਸ਼ਹਿਰੇ ਮੇਲੇ ਦੇ ਉੱਪਰ ਆਪਣੇ ਸਾਰੇ ਸੱਜਣ ਬੇਲੀ ਪਹੁੰਚੇ ਹੋਏ ਨੇ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਭਲਵਾਨ ਜੀ ਪਹੁੰਚੇ ਹੋਏ ਨੇ, ਲੁਧਿਆਣੇ ਵਾਲੇ ਸਾਰੇ ਬੰਦੇ ਪਹੁੰਚੇ ਹੋਏ ਨੇ, ਤੇ ਨਾਲ ਬਾਈ ਮਨਪ੍ਰੀਤ ਆ ਜੀ। ਤੇ ਰਾਮੂ ਲੈ ਗਏ ਬਾਈ ਆ ਕੇ ਫਿਰ, ਹੈਂ? M111 ਨਾਲ ਟੈਗ ਵੀ ਚੱਲ ਰਿਹਾ ਰਾਮੂ ਦਾ ਬਾਈ ਨਾਲ, ਹੈ?
ਹਾਂਜੀ, ਇਹ ਫਿਰ ਮਾਰਕਾ ਮਿਲਿਆ ਜੀ ਮਾਰਵਾੜੀ ਸੁਸਾਇਟੀ ਦੇ ਵਿੱਚੋਂ।
ਠੀਕ ਆ ਬਾਈ।
ਤੇ ਇੱਧਰ ਲੈਫਟ ਸਾਈਡ ਇਹਦੇ ਜੀ ਪਰਮਾਨੈਂਟ ਹੀ ਹੈਗਾ ਜੀ।
ਹਾਂ, M111 ਦਾ।
ਹਾਂਜੀ।
ਠੀਕ ਆ ਬਾਈ। ਤੇ ਇਹਦੇ ਘੋੜੇ ਬਾਰੇ ਤਾਂ ਤਕਰੀਬਨ ਸਾਰਿਆਂ ਨੂੰ ਪਤਾ ਹੀ ਆ ਵੀ ਆਪ ਇਹ ਮੌਸਮ ਦਾ ਆ ਗਿਆ।
ਹਾਂਜੀ।
ਤੇ ਦਾਦਾ ਇਹਦਾ ਆ ਗਿਆ ਤੂਫਾਨ ਬਾਈ, ਹਨਾ?
ਜੀ, ਤੇ ਮਾਂ ਰਾਣੀ ਹੈਗੀ ਜੀ।
ਠੀਕ ਆ ਬਾਈ। ਤੇ ਕਿੱਦਣ ਆਇਆ ਬਾਈ ਲੈ ਕੇ ਆਪਾਂ ਘੋੜਾ ਆਪਣਾ?
ਅੱਜ ਹੀ ਲੈ ਕੇ ਆਇਆ ਬਾਈ ਜੀ।
ਅੱਜ ਹੀ ਲੈ ਕੇ ਆਇਆ। ਠੀਕ ਆ। ਇਸ ਵਾਰ ਮੰਡੀ ਕਿਵੇਂ ਆ ਮਾਹੌਲ ਬਾਈ?
ਮੰਡੀ ਪਿਛਲੀ ਵਾਰ ਨਾਲੋਂ ਤਾਂ ਠੀਕ ਹੈ ਜੀ।
ਠੀਕ ਆ, ਅੱਛਾ।
ਤੇ ਪਰ ਮੰਡੀ ਅਜੇ ਘੱਟ ਭਰੀ ਹੈ ਜੀ।
ਆਪਾਂ ਫਿਰ ਮਾਘੀ ਦੇ ਹਿਸਾਬ ਨਾਲ ਦੇਖਣ ਲੱਗ ਜਾਂਦੇ ਮੰਡੀ ਨੂੰ, ਮਾਘੀ ਤਾਂ ਭਰਦੀ ਬਹੁਤ ਆ, ਹਨਾ ਬਾਈ?
ਹਾਂਜੀ, ਮਾਘੀ ਤੇ ਤਾਂ ਫਿਰ ਖੜਨ ਨੂੰ ਥਾਂ ਨਹੀਂ ਹੁੰਦਾ ਆਪਾਂ ਕਹਿੰਦੇ।
ਹਾਂ, ਬਿਲਕੁਲ ਬਾਈ। ਆਜੋ ਦੂਜਾ ਵੀ ਦਿਖਾ ਦਈਏ ਮਿੱਤਰੋ ਆਪਾਂ ਘੋੜਾ ਨੁਕਰਾ। ਮਨਪ੍ਰੀਤ, ਇਹ ਬਾਈ ਬੋਹੜ ਵਾਲਾ ਆ ਗਿਆ ਨੁਕਰਾ, ਹਨਾ? ਠੀਕ ਆ ਬਾਈ, ਠੀਕ ਆ ਬਾਈ। ਹਰਮਨ, ਕੀ ਹਾਲ ਨੇ? ਤੇ ਇਹ ਕੀ ਨਾਂ ਆਪਣੇ ਘੋੜੇ ਦਾ ਇਹਦਾ? ਕੈਪਟਨ। ਕੈਪਟਨ ਅਰਜਨ ਰੌਲੀ ਦਾ ਜੀ?
ਅਰਜਨ ਰੌਲੀ ਵਾਲੇ ਦਾ ਬੱਚਾ ਜੀ।
ਠੀਕ ਹੈ, ਫਿਰ ਦਿਖਾਉਣ ਲੈ ਆਏ ਬਾਈ?
ਹਾਂਜੀ, ਕੋਈ ਗੱਲ ਵਿਚਾਰ ਬਣਾ ਲਾਂਗੇ ਜੇ ਕੋਈ ਸੋਹਣੀ ਗੱਲ ਕਰੂਗਾ।
ਅੱਛਾ, ਜੇ ਕੋਈ ਮਤਲਬ ਸੇਲ ਦਾ ਵੀ ਹੋਇਆ, ਮਿੱਤਰੋ ਨੋਟ ਕਰ ਲਿਓ। ਇਹ ਬਾਈ ਹੋਰੀਂ ਕਹਿੰਦੇ ਵੀ ਨੁਕਰਾ ਘੋੜਾ ਦੇ ਵੀ ਦੇਵਾਂਗੇ, ਅਰਜਨ ਰੌਲੀ ਦਾ ਬੱਚਾ। ਤੇ ਨੰਬਰ ਬੋਲ ਦੇ ਹਰਮਨ ਬਾਈ ਤੇਰਾ।
94649 ਜੀ। 84479।
84479। ਆਹ ਨੋਟ ਕਰ ਲਿਓ ਬਾਈ। ਬਹੁਤ ਸੋਹਣੇ ਇੱਥੇ ਮੁਰਗੇ ਕਬੂਤਰ ਲੈ ਕੇ ਆਏ ਹੋਏ ਬਾਈ। ਮੰਡੀ ਦੀ ਰੌਣਕ ਇਹ ਵੀ ਬਹੁਤ ਜ਼ਿਆਦਾ ਵਧਾਉਂਦੇ ਆ। ਤੇ ਬਹੁਤ ਤਰ੍ਹਾਂ ਦੇ ਤੁਹਾਨੂੰ ਅਲੱਗ-ਅਲੱਗ ਬਰੀਡ ਦੇ ਤੁਹਾਨੂੰ ਮਿਲਣਗੇ ਇੱਥੇ, ਕਬੂਤਰ ਵੀ ਮਿਲਣਗੇ। ਵਛੇਰੇ ਦਾ ਨਾਂ ਜੀ ਗੁਲਬਾਗ, ਬਾਈ ਹੋਰਾਂ ਨੇ ਜਨਮ ਡੇਟ ਵੀ ਨਾਲ ਲਿਖੀ ਹੋਈ ਆ। ਤੇ ਪਦਮ ਘੋੜੇ ਦਾ ਬੱਚਾ, ਸਮੁੰਦਰ ਦਾ ਪੁੱਤ ਆ ਗਿਆ, ਬਾਈ ਹੋਰੀਂ ਲੈ ਕੇ ਆਏ ਹੋਏ ਨੇ ਦੁਸ਼ਹਿਰਾ ਮੰਡੀ ਦੇ ਉੱਪਰ। ਇਹ ਵਛੇਰਾ ਵੀ ਕਾਫੀ ਖਿੱਚ ਦਾ ਕੇਂਦਰ ਆ ਤੇ ਨੰਬਰ ਬਾਈ ਹੋਰਾਂ ਦਾ ਫਲੈਕਸ ਦੇ ਉੱਪਰ ਹੀ ਦਿੱਤਾ ਹੋਇਆ। ਮਿੱਤਰੋ, ਆਹ ਨੋਟ ਕਰ ਲਿਓ ਨੰਬਰ ਤੇ ਉਮਰ ਸਾਰਾ ਕੁਝ ਲਿਖਿਆ ਹੋਇਆ ਵੀ ਕਿਸ ਦਿਨ ਇਹਦਾ ਬਰਥ ਹੋਇਆ ਸੀ, ਪੂਰੀ ਡਿਟੇਲ ਜਿਹੜੀ ਪਦਮ ਦੇ ਵਛੇਰੇ ਦੀ ਦਿੱਤੀ ਹੋਈ ਆ। ਤੇ ਬਿਲਕੁਲ ਆਪਦੇ ਪਿਓ ਵਰਗਾ ਹੀ ਆ, ਮਜ਼ਬੂਤ ਬਹੁਤ ਆ ਤੇ ਸਫਾਈਦਾਰ ਆ ਪੂਰਾ ਬੱਚਾ ਮਿੱਤਰੋ। ਇਹ ਵੀ ਸ਼ਿੰਗਾਰ ਬਣਿਆ ਹੋਇਆ ਮੁਕਤਸਰ ਮੇਲੇ ਦੇ ਉੱਪਰ ਦੁਸ਼ਹਿਰਾ ਮੰਡੀ ਤੇ ਜੀ। ਤੇ ਇੱਕ ਆਹ ਬਈ ਨੁਕਰੀ ਵਛੇਰੀ ਲਈ ਫਿਰਦੇ ਨੇ ਮੁੰਡੇ। ਕੀ ਹਾਲ ਨੇ ਮਿੱਤਰੋ? ਸਤਿ ਸ੍ਰੀ ਅਕਾਲ। ਵੇਚਣ ਵਾਸਤੇ ਲੈ ਕੇ ਆਏ? ਠੀਕ ਆ ਬਾਈ। ਕੀ ਡਿਟੇਲ ਆ ਵਛੇਰੀ ਦੀ?
ਬਿੱਲੂ ਘੋੜੇ ਦੀ ਆ ਬਾਈ।
ਬਿੱਲੂ ਦੀ?
ਹਾਂ, 14 ਮਹੀਨਿਆਂ ਦੀ।
14 ਮਹੀਨਿਆਂ ਦੀ ਆ, ਠੀਕ ਆ। ਇਹ ਜੈ ਮੰਗਲਾ ਜਾਂ ਕਿਵੇਂ?
ਟਾਕੀ ਆ ਜੀ।
ਟਾਕੀ ਆ, ਬਰੜੀ ਆ, ਹੈ? ਠੀਕ ਆ। ਕੀ ਮੰਗੀ ਜਾਂਦੇ ਇਹਦਾ?
ਇਹਦਾ 2 ਲੱਖ ਆ।
2 ਲੱਖ। ਲੈ ਨੰਬਰ ਬੋਲ ਦੇ, ਕੀ ਪਤਾ ਤੇਰਾ ਕੋਈ
86991 91147, ਪਿੰਡ ਬਈ ਜੈਤੋ ਬਾਬਾ।
ਪਿੰਡ ਜੈਤੋ, ਸਿਮਰੇ ਵਾਲਾ ਹੈ? ਆ ਵੈਰੀ ਗੁੱਡ। ਲੈ ਵੀ ਆ ਵਛੇਰੀ ਵੀ ਦੇਖ ਲਓ ਇੱਕ ਵਾਰੀ। ਦੋਵੇਂ ਮੁੰਡੇ ਫੜੀ ਆਉਂਦੇ ਸੀ ਬਾਗਾਂ ਇਹਦੀਆਂ। ਕਈ ਭਰਾਵਾਂ ਨੇ ਲੈਣੇ ਹੁੰਦੇ, 2 ਲੱਖ ਰੁਪਏ ਮੁੱਲ ਕਰਦਾ ਬਾਈ। ਤੇ ਕਰ ਲਿਓ ਗੌਰ ਮਿੱਤਰੋ।
ਲਓ ਵੀ ਮਿੱਤਰੋ, ਇਹ ਹੈਗਾ ਜੀ ਮਜੀਠੀਆ ਸਟੱਡ ਫਾਰਮ, ਨੁਕਰਾ ਸਾਨ ਘੋੜਾ ਜੀ ਬੱਬਰ, ਕੱਦ 66 ਇੰਚ ਤੇ ਪਿੰਡ ਚੱਕ ਜਾਨੀਸਰ। ਬਹੁਤ ਚੰਗਾ ਘੋੜਾ ਇਹ ਵੀ ਮਿੱਤਰੋ, ਇਹ ਵੀ ਮੇਲੇ ਤੇ ਆਇਆ ਹੋਇਆ। ਟੈਂਟ ਬਾਈ ਹੋਰਾਂ ਨੇ ਬਹੁਤ। ਲਓ ਜੀ, ਇਹ ਤਕਰੀਬਨ ਮੈਨੂੰ ਇਹ ਲੱਗਦਾ ਵੀ ਸੇਲ ਵਾਲੀਆਂ ਘੋੜੀਆਂ ਨੇ। ਆਹ ਇੱਕ ਜੋੜਾ ਬਹੁਤ ਚੰਗਾ ਖੜਿਆ, ਨੀਲੀ ਘੋੜੀ ਆ ਤੇ ਵਛੇਰੀ ਨਾਲ, ਨੀਲੀ ਓ ਬਣ ਜੂ, ਹੈ ਤਾਂ ਫਿਲਹਾਲ ਕਾਲੀ ਆ। ਇੱਥੇ ਇੱਕ ਇਸ ਏਰੀਏ ਦਾ ਇਹ ਫਰਕ ਬਹੁਤ ਜ਼ਿਆਦਾ ਆ, ਇੱਥੇ ਦਰਖਤ ਬਹੁਤ ਜ਼ਿਆਦਾ ਹੁੰਦੇ ਆ ਪਿੱਛੇ। ਕਈ ਭਰਾਵਾਂ ਨੇ ਜਾਨਵਰ ਆ ਜਿਹੜੇ ਬੰਨ੍ਹ ਰੱਖੇ ਆ ਪਿੱਛੇ, ਜਾਨਵਰ ਬਾਈਆਂ ਨੇ ਬਹੁਤ ਸਾਰੇ ਬੰਨ੍ਹ ਰੱਖਿਆ। ਸੇਲ ਵਾਲੇ ਜਾਨਵਰ ਉੱਥੇ ਨੁਕਰਾ ਤੇ ਚੰਬਾ ਉਰੇ ਵੱਧ ਆਉਂਦਾ। ਆਜੋ ਹੁਣ ਤੁਹਾਨੂੰ ਅੱਗੇ ਵੀ ਇੱਕ ਗੇੜਾ ਦਵਾ ਦਈਏ ਆਪਾਂ। ਹੋਰ ਜੀ ਬਾਈ, ਭਰਾ ਰਿੱਕੀ ਬਾਈ, ਚੈਨਲ ਆ ਬਾਈ ਦਾ ਘੋੜਿਆਂ ਤੇ, ਤੇ ਪਿਛਲੇ ਦੁਸਹਿਰਾ ਮੰਡੀ ਤੇ ਵੀ ਅਸੀਂ ਮਿਲੇ ਤੇ। ਕਿਵੇਂ ਬਾਈ, ਕਰ ਲਿਆ ਸ਼ੂਟ ਬਾਈ?
ਬਸ ਕਰ ਰਹੇ ਆ ਬਾਈ।
ਤੇ ਸਾਡੇ ਭਰਾਵਾਂ ਦੀ ਭਾਈ ਸਪੋਰਟ ਜ਼ਰੂਰ ਕਰਿਆ ਕਰੋ। ਰਿੱਕੀ, ਇੱਕ ਵਾਰ ਆਪਣੇ ਚੈਨਲ ਦੀ ਡਿਟੇਲ ਜ਼ਰੂਰ ਦੇ ਦੇ ਬਾਈ।
ਵਿੰਟੇਜ ਕਲਚਰ 9766।
ਬਿਲਕੁਲ ਜੀ, ਤੇ ਬਾਈ ਦਾ ਚੈਨਲ ਤੁਸੀਂ ਦੇਖਦੇ ਰਿਹਾ ਕਰੋ, ਬਾਈ ਸਾਰੇ ਮੇਲੇ ਦਿਖਾਉਂਦਾ। ਤੇ ਉਧਰ ਸਾਡੇ ਭਾਈ ਬੰਦੇ ਗੱਡੀ 'ਚ ਲੁਕੇ ਬੈਠੇ ਆ, ਮੈਨੂੰ ਹਾਰਨ ਮਾਰੀ ਜਾਂਦੇ ਆ, ਪਰ ਮੈਂ ਦਿਖਾਉਣ ਹੀ ਲੱਗਾ ਤੁਹਾਨੂੰ। ਬਾਈ ਸੋਨੂ ਤੇ ਗੁਰਮੀਤ ਹੋਰੀਂ ਪਹੁੰਚ ਗਏ। ਪਹੁੰਚ ਗਏ ਸੋਹਣਿਓ? ਸਤਿ ਸ੍ਰੀ ਅਕਾਲ। ਹੁਣੇ ਪਹੁੰਚੇ ਜੀ?
ਸਾਡੇ ਨਾਲ ਬਾਈ ਮੇਹਰ ਵਾਲਾ ਵੀ ਆਇਆ।
ਅੱਛਾ ਅੱਛਾ, ਆਇਆ। ਠੀਕ ਆ ਬਾਈ। ਹੋਰ? ਤੇ ਤੁਹਾਨੂੰ ਮਿਲਾਉਂਦੇ ਆ ਬਾਈ ਹੋਰਾਂ ਨੂੰ ਵੀ। ਤੇ ਬਾਈ ਸੋਨੂ ਤੇ ਬਾਈ ਗੁਰਮੀਤ, ਇਹ ਸੰਗਦਾ ਬੰਦਾ ਕੈਮਰੇ ਤੋਂ ਵੈਸੇ, ਫਿਰ ਵੀ ਵਿੱਚ ਅਸੀਂ ਕੈਪਚਰ ਕਰ ਲਿਆ ਇਹ ਅੱਜ। ਠੀਕ ਆ ਸੋਨੂ, ਆਜੋ ਫਿਰ ਮਿਲਦੇ ਆ। ਹੋਰ ਕਿਵੇਂ ਹੋ ਬਾਈ?
ਚੜ੍ਹਦੀ ਕਲਾ ਵੀਰੇ, ਤੁਸੀਂ ਸੁਣਾਓ।
ਲਓ ਭਾਈ, ਸਾਡੇ ਭਰਾ ਵੀ ਘੋੜੀਆਂ ਲੈ ਕੇ ਪਹੁੰਚੇ ਹੋਏ। ਕਿੰਨੇ ਜਾਨਵਰ ਲੈ ਕੇ ਪਹੁੰਚੇ ਆ ਬਾਈ ਆਪਾਂ?
ਦੋ ਜਾਨਵਰ ਲੈ ਕੇ ਆਏ ਵੀਰੇ।
ਅੱਛਾ ਅੱਛਾ, ਨੁਕਰੀਆਂ?
ਨਹੀਂ, ਇੱਕ ਮਾਰਵਾੜੀ ਆ ਤੇ ਇੱਕ ਉਹ ਪਰਲੇ ਪਾਸੇ ਨੀਲੀ।
ਅੱਛਾ, ਨੀਲੀ ਆ। ਹਾਂਜੀ। ਠੀਕ ਆ। ਕਿਵੇਂ ਆ ਮੇਲੇ ਦਾ ਮਾਹੌਲ ਬਾਈ?
ਦੱਸੋ ਜੀ।
ਮੇਲਾ ਬਹੁਤ ਵਧੀਆ ਵੀਰ ਜੀ, ਬਹੁਤ ਵਧੀਆ।
ਅੱਛਾ ਅੱਛਾ ਬਾਈ, ਇਸ ਵਾਰ ਗਰਮੀ ਥੋੜੀ ਜਿਹੀ ਜ਼ਿਆਦਾ ਹੈਗੀ ਹੈ ਨਾ?
ਹਾਂ, ਗਰਮੀ ਬਹੁਤ ਹੈ ਜੀ।
ਠੀਕ ਹੈ। ਲੈ ਬਾਈ ਦੀਆਂ ਵਛੇਰੀਆਂ ਦਾ ਆਪਾਂ ਨਿਗਾਹ ਜੀ ਪਵਾ ਦਈਏ ਮਾੜੀ ਜੀ। ਇਹ ਵਛੇਰੀ ਦੀ ਕੀ ਡਿਟੇਲ ਆ ਬਾਈ?
ਬਾਈ ਜੀ, ਇਹ ਵਛੇਰੀ ਆ, 13 ਮਹੀਨੇ ਉਮਰ ਹੈ ਜੀ।
ਅੱਛਾ ਬਾਈ।
ਹਾਂਜੀ।
ਤਿੰਨ ਪੈਰ ਚਿੱਟੇ ਤੇ ਮੱਥੇ ਪਟਾ ਬਾਈ।
ਹਾਂਜੀ, ਮੱਥੇ ਪਟਾ ਜੀ, ਚੌਥੇ 'ਚ ਵੀ ਜਵਾਬ ਹੈਗਾ ਵੀਰ ਜੀ।
ਅੱਛਾ, ਪੰਜ ਕਲਿਆਣ ਹੈ ਵੀਰੇ, ਹੈਂ?
ਹਾਂਜੀ, ਹਾਂਜੀ, ਹਾਂਜੀ।
ਠੀਕ ਹੈ, ਠੀਕ ਆ। ਤੇ ਇਹਦੀ ਫਿਰ ਡਿਮਾਂਡ ਵਗੈਰਾ ਕੀ ਕਰੀ ਜਾਂਦੇ ਆਪਾਂ?
ਡਿਮਾਂਡ ਵੀਰ 2.15 ਕਰਦੇ ਆ।
2.15। ਅੱਛਾ, ਆ ਜਾ ਦੂਜੀ ਵੀ ਦਿਖਾ ਦਈਏ ਬਾਈ ਆਪਾਂ। ਇਹ ਚੰਬੀ ਆ ਦੂਜੀ?
ਹਾਂਜੀ, ਇਹ ਚੰਬੀ ਹੈ ਜੀ।
ਠੀਕ ਆ। ਇਹ ਕਿਹੜੇ ਘੋੜੇ ਦੀ ਆ ਬਾਈ?
ਇਹ ਸਮੁੰਦਰ ਦੀ ਪੋਤੀ ਹੈ ਜੀ।
ਅੱਛਾ ਬਾਈ।
ਹਾਂਜੀ, ਹਾਂਜੀ।
ਠੀਕ ਆ। ਇਹ ਕਿੰਨੀ ਉਮਰ ਦੀ ਹੋ ਗਈ ਬਾਈ?
ਇਹ 14 ਕੁ ਮਹੀਨੇ ਦੀ ਹੈ ਜੀ।
14 ਮਹੀਨੇ। ਲੈ ਵੀ ਦੇਖ ਲਓ ਦੋਵੇਂ ਤੁਸੀਂ, ਵਛੇਰੀਆਂ ਚੰਗੀਆਂ ਨੇ। ਨੰਬਰ ਬੋਲ ਦਿਓ ਬਾਈ ਇੱਕ ਵਾਰੀ।
78891 97508।
ਜੀ। ਠੀਕ ਹੈ, ਲੈ ਵੀ ਨੋਟ ਕਰ ਲਿਓ ਬਾਈ ਦਾ ਨੰਬਰ ਤੁਸੀਂ। ਠੀਕ ਹੈ ਬਾਈ ਜੀ, ਧੰਨਵਾਦ।
ਹੋਰ ਬਾਈ ਬੇਅੰਤ, ਆ ਜਾਓ, ਕੋਈ ਚਾਹ ਪਾਣੀ।
Thank you, thank you, ਬਸ ਦੇ ਆਈਏ ਗੇੜਾ। ਲੈ ਬਾਈ, ਸਾਨੂੰ ਸ਼ਮਸ਼ਾਦ ਵੀ ਮਿਲ ਗਿਆ ਮੰਡੀ ਤੇ। ਤੇ ਆਹ ਵਛੇਰਾ ਯਾਰ ਬਹੁਤ ਖਿੱਚ ਦਾ ਕੇਂਦਰ ਬਣਿਆ ਹੋਇਆ, ਸ਼ੁਰੂ 'ਚ ਹੀ ਹਾਜ਼ਰੀ ਲਵਾਤੀ। ਧੌਣ ਦੇਖੋ ਤੁਸੀਂ, ਮੈਂ ਇਹਦੀ ਡਿਟੇਲ ਲੈ ਕੇ ਦਿੰਨਾ, ਬਿਲਕੁਲ ਸਪੌਟਲੈਸ ਵਛੇਰਾ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਕਿਹੜੇ ਪਿੰਡੋਂ ਆਏ ਹੋ ਬਾਈ ਜੀ ਲੈ ਕੇ?
ਇਹ ਜੈਮਲ ਵਾਲਾ ਜੀ, ਬਾਘੇ ਪੁਰਾਣੇ ਕੋਲੇ ਜੀ।
ਠੀਕ ਆ ਬਾਈ ਜੀ।
ਹਾਂਜੀ।
ਤੇ ਕੀ ਨਾਮ ਵਛੇਰੇ ਦਾ ਬਾਈ?
ਇਹਦਾ ਨਾਂ ਜੀ ਫੋੜ।
ਫੋੜ। ਕਿਹੜੇ ਘੋੜੇ ਦਾ ਜੀ ਫੋੜ?
ਇਹ ਸਮੁੰਦਰ ਦਾ ਪੁੱਤ ਆ ਜੀ।
ਸਮੁੰਦਰ ਦਾ ਜੀ।
ਹਾਂਜੀ।
ਠੀਕ ਆ ਬਾਈ, ਪੂਰਾ ਸ਼ੋਅ ਕੁਆਲਿਟੀ ਬੱਚਾ ਬਹੁਤ ਚੰਗਾ ਬਾਈ, ਹਨਾ?
ਹਾਂਜੀ।
ਤੇ ਕਿਸ ਦਿਨ ਲੈ ਕੇ ਆਏ ਹੋ ਬਾਈ?
ਇਹ ਕੱਲ ਲਿਆਏ ਸੀਗੇ ਜੀ, ਫਿਰ ਇਹਨੇ ਤੰਗ ਬਹੁਤ ਕੀਤਾ, ਪਿੰਡ ਲੈ ਗਏ, ਅੱਜ ਫੇਰ ਲੈ ਕੇ ਆਏ ਆ।
ਅਜੇ ਫਿਰ ਨਵੀਂ ਉਮਰ ਆ ਨਾ, ਹੌਲੀ ਹੌਲੀ ਸਿੱਖੂਗਾ ਬਾਈ।
ਹਾਂਜੀ।
ਆਦਤ ਬਣਨੀ ਆ ਜਦ ਹੌਲੀ ਹੌਲੀ ਘੋੜਾ ਬਣੂ। ਉਮਰ ਦਾ ਕਿੰਨੀ ਦਾ ਹੋ ਗਿਆ?
ਉਮਰ 30 ਮਹੀਨਿਆਂ ਦਾ ਹੋ ਗਿਆ।
30 ਮਹੀਨਿਆਂ ਦਾ ਹੋ ਗਿਆ। ਲਓ ਵੀ, 30 ਮਹੀਨਿਆਂ ਦਾ ਵਛੇਰਾ।
ਲੱਗ ਗਿਆ ਜੀ ਇਹ।
ਦੋ ਦੰਦ ਲੱਗ ਗਿਆ ਤੇ ਘੋੜਾ ਬਣਦਾ ਜਾ ਰਿਹਾ, ਬਹੁਤ ਚੰਗਾ, ਬਹੁਤ ਰਿਫਾਈਨ ਬਲੱਡ ਹੋ ਜਾਈ ਜਾਂਦਾ ਬਈ ਹੌਲੀ ਹੌਲੀ ਨੁਕਰੇ ਜਿਵੇਂ ਕਰੈਕਟਰ ਮਾਰਵਾੜੀ ਆਈ ਜਾਂਦਾ।
ਇਹਦੀ ਮਾਂ ਬਾਈ ਮਿੰਟੂ ਵਾਲੇ ਅਰਜਨ ਦੀ ਹੈ ਜੀ, ਆਪਣੇ ਘਰ ਦੀ ਕੋਈ ਘੋੜੀ ਹੈ ਜੀ।
ਅੱਛਾ ਅੱਛਾ, ਇੱਧਰ ਬਾਈ ਸਤਿ ਸ੍ਰੀ ਅਕਾਲ ਬਾਬਿਓ। ਆ ਭਾਈ ਗੌਤਮ ਜੋਸ਼ੀ ਵੀ ਮਿਲ ਗਿਆ ਆਪਾਂ ਨੂੰ। ਹੋਰ ਬਾਈ ਬਣਾ ਲਈ ਵੀਡੀਓ ਫਿਰ?
ਨਹੀਂ ਵੀਰੇ ਨਹੀਂ।
ਹਾਂ।
ਉਹ ਵੈਸੇ ਹੀ ਆਏ ਸੀ ਸ਼ੁਗਰ ਭਰਾਵਾਂ ਨੂੰ ਮਿਲ ਲਾਂਗੇ।
ਆਨੰਦ ਲੈਣ ਆਏ। ਅੱਛਾ ਅੱਛਾ, ਅੱਜ ਬੂਟੇ ਹੋਰਾਂ ਨਹੀਂ ਛੱਡਿਆ ਫਿਰ ਤੁਸੀਂ ਤਾਂ ਹੀ ਹੈ।
ਬੂਟਾ ਵਿਚਾਰਾ ਅੱਜ ਯਾਰ ਕੋਈ ਪ੍ਰੋਗਰਾਮ ਆ ਉਹਨਾਂ ਦਾ।
ਅੱਛਾ।
ਤਾਂ ਵੀ ਕਹਿੰਦਾ ਸੀ ਜੇ 7 ਵਜੇ ਆ ਟਾਂਕੇ ਲਵਾਈ ਫਿਰਦਾ।
ਇਹ ਬਾਈ ਗਿਫਟ ਆਪਣੇ ਤੈਨੂੰ ਪਤਾ ਜਾਨਵਰਾਂ ਦੀ ਹੁੰਦੇ ਆ।
ਅੱਛਾ, ਵੀਡੀਓ ਸ਼ੂਟ ਚੱਲ ਰਿਹਾ ਨਾਲ?
ਹਾਂ ਹਾਂ, ਬਸ ਕੋਈ ਨਾ, ਆਪਾਂ ਆਨੰਦ ਹੀ ਲੈ ਰਹੇ, ਮੈਂ ਨਾਲੇ ਗੇੜਾ ਦੇ ਲਈਏ। ਤੇ ਬਸ਼ੇਰਾ ਮੈਨੂੰ ਬੜਾ ਸੋਹਣਾ ਲੱਗਾ ਬਸ਼ੇਰਾ ਦੇ।
ਸਮੁੰਦਰ ਦਾ ਜੀ, 30 ਮਹੀਨੇ ਦਾ ਬੱਚਾ ਜੀ ਇਹ ਜੀ। ਹਾਂਜੀ, ਦੋ ਦੰਦ ਲੱਗਾ ਜੀ ਇਹ।
ਕੀ ਹਾਲ ਨੇ ਮੇਰੇ, ਕਾਇਮ ਹੋ ਜੀ?
ਹਾਂਜੀ।
ਲੈ ਆਏ ਹੋ ਜਾਨਵਰ?
ਮਾਂ ਬਾਈ ਮਿੰਟੂ ਵਾਲੇ ਅਰਜਨ ਦੀ ਹੈ ਜੀ।
ਅੱਛਾ।
ਆਹ ਘਰ ਦੀ 64 ਇੰਚ। ਹਾਂਜੀ, ਬਸ ਬੇਟਾ। ਹਾਂ, ਬੜੇ
ਮੈਂ ਵੀ ਤਾਂ ਹੀ ਦੇਖ ਕੇ ਇਹਨੂੰ ਰੁਕਿਆ ਯਾਰ, ਤੇ ਚੀਜ਼ ਬਾ ਕਮਾਲ ਤਿਆਰ ਕਰੀ ਜਾਂਦੇ ਆ ਬਾਈ ਹੋਰੀ।
ਹਾਂਜੀ, ਲੱਗ ਗਿਆ ਬਾਈ ਜੀ।
ਕਲਰ, ਸਕਿਨ, ਗਰਦਨ।
ਧੌਣ ਧੂਣ ਬਾਹਲੀ ਚੰਗੀ ਆ ਜੀ।
ਹਾਂਜੀ, ਬਸ ਬੇਟਾ।
ਲਓ ਬਾਈ, ਦੋ ਮਾਰਵਾੜੀ ਘੋੜੀਆਂ ਵੀ ਬਾਈ ਲੈ ਕੇ ਆਏ ਨੇ। ਇੱਧਰ ਸਾਡੇ ਬਾਈ ਮਿੰਟੇ ਹੋਰੀ ਮਿਲ ਗਏ ਜੀ।
ਕੀ ਹਾਲ ਹੈ ਬਾਈ?
ਤੇ ਚੱਲ ਰਹੀਆਂ ਨੇ ਤਿਆਰੀਆਂ ਬਾਈ? ਅੱਛਾ ਬਾਈ ਮਿੰਟੇ ਹੋਰੀ ਬਾਈ ਮੇਲਾ ਕਰਾ ਰਹੇ ਨੇ ਤੇ ਮੱਝਾਂ ਦਾ। ਸਿਰਫ ਤੁਸੀਂ ਦੱਸਿਆ ਜੀ ਪੰਜਾਬ ਦੇ?
ਪੰਜਾਬ ਦਾ।
ਪੰਜਾਬ ਦਾ, ਠੀਕ ਆ ਬਾਈ।
ਇਕੱਲੇ ਪੰਜਾਬ ਦਾ ਮੇਲਾ।
ਅੱਛਾ ਬਾਈ।
ਹਾਂ, ਡਿਸਪਲੇ ਬਾਹਰ ਦੇ ਵੀ ਕਰ ਸਕਦੇ ਆ, ਜਿਹੜੀ ਮਰਜ਼ੀ ਸਟੇਟ ਦਾ ਜਾਨਵਰ ਆ।
ਕੰਪੀਟੀਸ਼ਨ ਸਿਰਫ ਪੰਜਾਬ ਦਾ।
ਕੰਪੀਟੀਸ਼ਨ ਮੁਕਾਬਲੇ 'ਚ ਇਕੱਲੇ ਪੰਜਾਬ ਦੇ ਪਸ਼ੂ ਲੜਨਗੇ।
ਠੀਕ ਆ ਬਾਈ, ਘੋੜਿਆਂ ਦੇ ਹਰ ਇੱਕ ਮੇਲੇ ਤੇ ਬਾਈ ਮਿਲਦਾ, ਜਗਰਾਵਾਂ ਵੀ ਬਾਈ ਮਿਲਿਆ ਸੀ ਤੇ ਇੱਥੇ ਵੀ ਹਾਜ਼ਰੀ ਲਵਾਉਣ ਆ ਗਏ ਬਾਈ ਹੈ।
ਮਾਨਾ ਸ਼ੌਂਕ ਆ, ਰੱਖੀ ਹੋਊਗਾ ਘੋੜੀਆਂ।
ਅੱਛਾ ਠੀਕ ਆ ਬਾਈ, ਓਕੇ ਜੀ।
ਉਹ ਪਿੱਛੇ ਜਿੱਥੇ ਮਨੂ ਸ਼ੇਖੋਂ ਦਾ ਹੁੰਦਾ।
ਅੱਛਾ ਚਲੋ ਦਿੰਦੇ ਆ ਗੇੜਾ ਬਾਈ। ਓਕੇ, ਹਾਂ ਹਾਂ ਜੀ, ਜ਼ਰੂਰ ਬਾਈ। ਲਓ ਬਾਈ, ਅੰਗਰੇਜ਼ ਵੀ ਬਾਈ ਘੋੜਾ ਲੈ ਕੇ ਪਹੁੰਚ ਗਿਆ। ਕਦੋਂ ਆਇਆ ਬਾਈ ਲੈ ਕੇ ਘੋੜਾ?
ਅੱਜ ਹੀ ਆਏ ਬਾਈ, ਹੋ ਗਏ 3 ਘੰਟੇ ਹੋ ਗਏ।
ਅੱਛਾ ਅੱਛਾ, ਲਓ ਵੀ ਇਹ ਵੀ ਬਹੁਤ ਸੋਹਣਾ ਘੋੜਾ ਬਾਈ ਦਾ, ਤੇ ਧੌਣ ਧੂਣ ਬਾਈ ਇਹਦੀ ਐਕਸਟਰਾ ਹੀ ਆ ਬਾਈ ਆਜ਼ਾਦ ਦੀ। ਤੇ ਘੋੜਾ ਕਿਸ ਦਿਨ ਆਇਆ ਆਪਣਾ?
ਅੱਜ ਹੀ ਲੈ ਕੇ ਆਏ।
ਅੱਜ ਹੀ ਲੈ ਕੇ ਆਇਆ? ਅੱਛਾ ਅੱਛਾ।
ਉਹ ਫਿਰ ਬਾਈ ਹੋਰੀ ਸਾਰੇ ਕਹਿਣ ਲੱਗੇ ਵੀ ਲਿਆਓ ਤੁਸੀਂ ਕਿ ਨਾਲ।
ਨਹੀਂ ਨਹੀਂ, ਚੰਗੀ ਗੱਲ ਆ ਬਾਈ, ਦਿਖਾਇਆ ਜਾਂਦਾ।
ਪਹਿਲਾ ਮੇਲਾ ਹੀ ਇਹਦਾ।
ਬਾਕੀ ਸਾਰੇ ਸੇਲ ਵਾਲੇ ਜਾਨਵਰ ਲੈ ਕੇ ਆਏ?
ਸਾਰੇ ਸੇਲ ਵਾਲੇ, ਹਾਂ। ਉਹਦੇ ਵਿੱਚੋਂ ਦੋ ਤਿੰਨ ਜਾਨਵਰ ਸੇਲ ਹੋ ਗਏ, ਇੱਕ ਨੁਕਰੀ ਵਛੇਰੀ ਸੇਲ ਹੋ ਗਈ ਆਪਣੇ ਘਰ ਵਾਲੀ।
ਅੱਛਾ ਅੱਛਾ।
ਇੱਕ ਘੋੜੀ ਸੇਲ ਹੋ ਗਈ ਵਿੱਚੋਂ।
ਠੀਕ, ਚੰਗਾ ਸੋਹਣਾ ਮੇਲਾ ਬਾਈ।
ਵਧੀਆ ਵਧੀਆ ਬਾਈ ਮੇਲਾ ਯਾਰ।
ਠੀਕ ਆ ਬਾਈ, ਚਲੋ ਮੇਲਾ ਚੰਗਾ ਹੀ ਚਾਹੀਦਾ।
ਭਰਾਵਾਂ ਨਾਲ ਹੀ ਮੇਲਾ ਹੁੰਦਾ ਜੀ।
ਬਿਲਕੁਲ ਬਿਲਕੁਲ, ਠੀਕ ਆ ਬਾਈ।
ਠੀਕ ਹੈ ਭਰਾ, ਬਹੁਤ ਧੰਨਵਾਦ ਵੀਰੇ।
ਠੀਕ ਹੈ। ਲੋ ਵੀ ਇੱਧਰ ਆਲਮ ਵਾਲਿਆਂ ਦੇ ਜਾਨਵਰ ਆ ਗਏ ਬਾਈ। ਸੁੱਖੀ, ਸੁੱਖੀ ਬਾਈ ਕੀ ਹਾਲ ਨੇ?
ਕੀ ਹਾਲ ਆ ਬਾਈ?
ਲਾ ਲੈ ਜਾਨਵਰ ਹੋ ਰਿਹਾ ਜੀ।
ਹਾਂ।
ਆ ਸ਼ੇਰਾ ਖੜਾ ਬਾਈ, ਦਿਲਬਾਗ ਮਿੱਡੇ ਵਾਲੇ ਦਾ ਪੁੱਤ। ਕਿਸ ਦਿਨ ਲੈ ਕੇ ਆਏ ਘੋੜਾ ਬਾਈ ਆਪਾਂ?
ਅੱਜ ਬਾਈ।
ਅੱਜ ਹੀ ਲੈ ਕੇ ਆਏ?
ਹਾਂ।
ਇਹ ਨਾਲ ਜਾਨਵਰ ਸੇਲ ਵਾਸਤੇ ਲੈ ਕੇ ਆਏ ਆਪਾਂ?
ਹਾਂ, ਜੁਗਨੂ ਦੀ ਘੋੜੀ ਹੈ ਇਹ।
ਅੱਛਾ ਠੀਕ ਆ, ਇਹ ਬਾਈ।
ਗੱਭਣ, ਚੈੱਕ ਪਾਸ ਹੋ ਗਈ ਹੈ 2.5 ਕੁ ਮਹੀਨਿਆਂ ਦੀ।
ਆਪਣੇ ਵਾਲੇ ਸ਼ੇਰੇ ਤੋਂ ਬਾਈ?
ਹਾਂ, ਇਹ ਅਨਮੋਲ ਰਤਨ ਦੀ ਹੈ 18 ਕੁ ਮਹੀਨਿਆਂ ਦੀ।
ਠੀਕ ਆ। ਅਨਮੋਲ ਰਤਨ ਕਿਹੜਾ ਬਾਈ?
ਅਨਮੋਲ ਰਤਨ ਬਰਗਾੜੀ ਵਾਲਾ।
ਠੀਕ ਆ ਬਾਈ।
ਮਾਂ ਇਹਦੀ ਹਾਥੀ ਘੋੜੇ ਦੀ, ਆਪ 18 ਮਹੀਨਿਆਂ ਦੀ।
ਠੀਕ ਆ, ਇਹ ਜੁਗਨੂ ਘੋੜੇ ਦੀ ਹੋਗੀ, ਇਹ ਅਨਮੋਲ ਰਤਨ ਦੀ। ਠੀਕ ਆ, ਠੀਕ ਆ ਜੀ। ਤੇ ਲੈ ਵੀ ਆਹ ਦੇਖੋ, ਵਛੇਰੀ ਤੇ ਘੋੜੀ ਬਹੁਤ ਚੰਗੀਆਂ ਨੇ, ਜਿਹੜੇ ਕਿਸੇ ਚੰਗੇ ਘਰੇ ਭਰਾ ਨੇ ਰੱਖਣੀਆਂ ਹੋਣ ਦੇਖ ਲਿਓ। ਆ ਨੰਬਰ ਬਾਈ ਦਾ ਲਿਖਿਆ ਹੋਇਆ, ਕਿਉਂਕਿ ਕਈ ਵਾਰ ਬਹੁਤ ਦੋਸਤਾਂ ਨੂੰ ਭਾਲ ਹੁੰਦੀ ਹੈ ਚੰਗੀ ਨੁਕਰੀ ਘੋੜੀ ਦੀ ਬਾਈ। ਅੱਜ ਹੀ ਲੈ ਕੇ ਆਏ ਜਾਨਵਰ ਸਾਰੇ ਬਾਈ?
ਨਹੀਂ, ਦੋ ਜਾਨਵਰ ਕੱਲ ਲਿਆਂਦੇ ਸੀਗੇ।
ਅੱਛਾ।
ਉਹ ਘੋੜਾ ਅੱਜ ਲਿਆਂਦਾ ਸੀ।
ਠੀਕ ਠੀਕ ਆ ਬਾਈ।
ਇੱਕ ਜਾਨਵਰ ਅੰਦਰ ਖੜਾ ਹੈ, ਬੱਚਾ ਮਗਰ ਉਹਦੇ ਘੋੜੀ ਦੇ ਸ਼ੇਰਾ।
ਅੱਛਾ, ਉਹ ਵੀ ਸੇਲ ਵਾਸਤੇ ਆਇਆ ਜਾਨਵਰ?
ਸੇਲ ਵਾਸਤੇ।
ਠੀਕ ਆ ਬਾਈ, ਬਾਈ ਨੂੰ ਲਾ ਲਿਓ ਬਈ ਫੋਨ। ਲਓ ਬਾਈ, ਤਿੰਨ ਘੋੜੇ ਆ ਖੜੇ ਆ, ਗਜਰਾਜ, ਗੁਲਬਾਗ। ਸਤਿ ਸ਼੍ਰੀ ਅਕਾਲ। ਇੱਕ ਆ ਵਛੇਰੀ ਖੜੀ ਆ ਬਹੁਤ ਚੰਗੀ।
ਸਾਨੂੰ ਪਤਾ ਤਾਂ ਨਹੀਂ ਜ਼ਿਆਦਾ।
ਲੈ ਵੀ ਅੱਖਾਂ ਚੈੱਕ ਕਰੋ ਪਹਿਲਾਂ ਤਾਂ ਯਾਰ ਘੋੜੇ ਦੀਆਂ, ਬਾਹਲੀਆਂ ਸੋਹਣੀਆਂ ਅੱਖਾਂ ਨੇ। ਜੈ ਮੰਗਲ ਕਹਿ ਦਿੰਦੇ ਇਹਨੂੰ, ਹਨਾ?
ਹਾਂਜੀ।
ਫਿਰ ਪਿਓ ਦਾ ਵਗੈਰਾ ਦਾ ਕੁਝ ਵੀ ਨਹੀਂ ਪਤਾ?
ਆ ਗਿਆ ਬਾਈ ਆ।
ਅੱਛਾ, ਕਿਹੜੇ ਘੋੜੇ ਦਾ ਬਾਈ ਇਹ?
ਇਹ ਬਾਦਲ ਘੋੜੇ ਦਾ, ਡਾਕਟਰ ਭੀਮੇ ਕੋਲੇ ਨਹੀਂ ਸੀ?
ਅੱਛਾ ਅੱਛਾ, ਸੂਰਜ ਲੈਣ ਦਾ ਇਹ ਕਿਹੜੇ ਦਾ?
ਇਹ ਬੋਰ ਦਾ ਜੀ।
ਅੱਛਾ ਅੱਛਾ। ਯਾਰ ਅੱਖਾਂ ਬਹੁਤ ਸੋਹਣੀਆਂ ਨੇ ਤੇਰੇ ਘੋੜੇ ਦੀਆਂ ਬਾਈ। ਕਿੰਨੀ ਉਮਰ ਦਾ ਹੋ ਗਿਆ ਇਹ?
ਇਹ 4.5 ਸਾਲ ਦਾ।
4.5 ਸਾਲ ਦਾ। ਇਹਦੀਆਂ ਅੱਖਾਂ ਕਾਤਲ ਕਰਦੀਆਂ ਨੇ ਵੀ ਬੰਦਿਆਂ ਨੂੰ। ਦਬਾਓ ਗੇੜਾ ਮਿੱਤਰੋ ਕਰਾ। ਬਹੁਤ ਚੰਗੇ ਜਾਨਵਰ ਹੁੰਦੇ ਨੇ ਬਾਈ ਹੋਰਾਂ ਕੋਲੇ। ਤੇ ਇੱਕ ਟੌਪ ਦੀ ਨੁਕਰੀ ਘੋੜੀ ਖੜੀ ਆ ਤੇ ਬਾਕੀ ਮਾਰਵਾੜੀ ਖੜੀਆਂ ਨੇ ਮਿੱਤਰੋ। ਸੀਪੇ ਬਾਈ, ਕੀ ਹਾਲ ਨੇ? ਸਤਿ ਸ਼੍ਰੀ ਅਕਾਲ ਵੀਰੇ। ਸਤਿ ਸ਼੍ਰੀ ਅਕਾਲ ਵੀਰੇ ਜੀ।
ਕੀ ਹਾਲ ਹੈ? ਠੀਕ?
ਕਾਇਮ ਨੇ ਤਾਂ ਬਹੁਤ ਵਧੀਆ, ਬਹੁਤ ਵਧੀਆ ਬਾਈ। ਇਹ ਜੋੜਾ ਬਾਈ?
ਇਹ ਵੀਰੇ ਸੋਨੀ ਦਾ ਆਨੰਦਗੜ੍ਹੋਂ। ਇਹ ਆਪ ਹੈਗੀ ਹੈ ਉਹਦੀ ਆਪਣੇ ਅਲੀ ਡੋਡਾਂ ਵਾਲੇ ਉਹਦੀ ਘੋੜੇ ਦੀ।
ਅਲੀ ਦੀ।
ਤੇ ਆ ਬੱਚੀ ਹੈਗੀ ਆਪਣੇ ਮਹਿਲ ਕਲਾਂ ਵਾਲੇ
ਆਦਲ ਦੀ। ਉਹ ਆਪਣੇ ਆ ਗਏ ਤਿੰਨੇ ਜਾਨਵਰ ਵੀਰੇ, ਹੈਂ?
ਮੇਰਾ ਕੋਈ ਨਹੀਂ, ਮੈਂ ਕੁਛ ਨਹੀਂ ਲੈ ਕੇ ਇੱਕ ਬਾਈ।
ਮੈਂ ਨਾਂ ਤਾਂ ਤੇਰਾ ਬੋਲਤਾ ਮੈਂ ਬਾਈ ਸੰਦੀਪ, ਚੱਲ ਕੋਈ ਗੱਲ ਨੀ, ਮਿੱਤਰਾਂ ਦਾ ਨਾਂ ਚੱਲਦਾ ਤਾਂ। ਮੈਂ ਦੇ ਆਵਾਂ ਗੇੜਾ, ਫਿਰ ਬੈਠਣਾ ਵੀਰੇ ਆ ਕੇ ਮੈਂ। ਠੀਕ ਹੈ ਸੀਪੇ ਵੀਰੇ। ਲੈ ਵੀ ਇੱਧਰ ਮੱਝਾਂ ਵੀ ਚਰਦੀਆਂ ਫਿਰਦੀਆਂ ਨੇ, ਆਨੰਦ ਲੈਂਦੀਆਂ ਫਿਰਦੀਆਂ ਨੇ। ਤੇ ਇੱਧਰ ਸਾਡੇ ਭਰਾ ਹੋਰੀ ਆ ਗਏ ਬਾਈ ਗੋਗੀ ਹੋਰੀ। ਹੋਰ ਵੀਰੇ ਕੀ ਹਾਲ ਨੇ ਜੀ? ਕਿਵੇਂ ਹੋ ਬਾਈ? ਬਹੁਤ ਵਧੀਆ। ਤੇ ਇਹ ਵੀ ਮਿੱਤਰ ਫਿਰਦੇ ਨੇ ਵਿੱਚੇ ਗੇੜਾ ਦਿੰਦੇ। ਚਲੋ ਮੈਂ ਤਾਂ ਇੱਧਰੋਂ ਗੇੜਾ ਦੇ ਕੇ ਆਇਆ ਰੋਹੀ ਬੀਆਬਾਨ ਚ ਵੀ ਇੱਧਰ ਖਾਲੀ ਜਾਵਾ। ਤੁਸੀਂ ਇੱਧਰ ਬਾਈ ਕਿੱਧਰ?
ਅਸੀਂ ਰੋਹੀ ਵਿਆਹ ਚ ਅਸੀਂ ਵੀ ਦੇਖ ਕੇ ਆਏ ਆ।
ਠੀਕ ਆ ਬਾਈ, ਲੈ ਆਏ ਹੋ ਕੋਈ ਜਾਨਵਰ ਬਾਈ?
ਨਾ ਬਾਈ।
ਅੱਛਾ, ਗੇੜਾ ਦੇਣ ਹੀ ਆਏ ਹੋ ਬਾਈ। ਲੋ ਆਹ ਬੰਦੇ ਨਾਲ ਸਾਡੀ ਟਾਈਮਿੰਗ ਭਿੜ ਗਈ ਬਾਈ। ਇਹ ਪਹਿਲਾਂ ਐਂ ਦੱਸ ਲਈ ਆ ਕਿ ਵੇਚਦਾ ਫਿਰਦਾ?
ਨਹੀਂ, ਵੇਚਦਾ ਫਿਰਦਾ।
ਠੀਕ ਆ। ਇਹ ਚੰਬੀ?
ਹਾਂ, ਚੰਬੀ।
ਇਹ ਭਾਈ ਸਾਡਾ ਪਟਿਆਲੇ ਤੋਂ ਆ ਮੁੰਡਾ ਭਾਈ ਕਰਨ ਬਾਈ। ਤੇ ਚੰਬੀ ਆ ਕਿਵੇਂ, ਖਾਲੀ ਆ ਗੱਭਣ ਆ ਬਾਈ ਹੁਣ?
ਗੱਭਣ ਆ ਵੀਰੇ, ਗੱਭਣ।
ਅੱਛਾ, ਗੱਭਣ ਕਿੰਨੇ ਟਾਈਮ ਦੀ?
ਇਹ ਵੀਰੇ ਮਹੀਨੇ ਤੋਂ ਉੱਪਰ।
ਅੱਛਾ, ਤੁਰਦੀ ਤਰਦੀ ਕਿਵੇਂ ਆ ਬਾਈ?
ਬਹੁਤ ਚੰਗਾ।
ਉਹ ਤੇਰੇ ਕੋਲ ਬਾਈ ਜਿੰਨੀਆਂ ਘੋੜੀਆਂ ਹੁੰਦੀਆਂ ਨੇ ਤੁਰਨ ਵਾਲੀਆਂ ਹੁੰਦੀ ਨੇ, ਸਵਾਰੀ ਦਾ ਸ਼ੌਕੀਨ ਆ ਬਾਈ ਕਰਨ, ਹਨਾ? ਕਰਨ, ਇਹ ਡਿਮਾਂਡ ਵਗੈਰਾ ਇਹਦੀ ਕੀ ਕਰ ਰਹੇ ਹੋ?
ਡਿਮਾਂਡ ਵੀਰੇ 170 ਕਰਦੇ।
170। ਕੱਦ ਕਿੰਨਾ ਹੋਊ ਇਹਦਾ?
ਇਹ ਬਾਈ 60 ਵਾਲਾ, 60 ਵਾਲਾ 60 ਇੰਚ।
ਹਾਂ, 60 ਹੋਊਗਾ ਬਾਈ, ਹਨਾ? ਤੇ ਗੱਭਣ ਕਿਹੜੇ ਘੋੜੇ ਤੋਂ ਹੁਣ?
ਇਹ ਰੰਗਰੇਜ਼ ਤੋਂ ਆ ਬਾਈ, ਸਰਵਾਰੇ ਕੋਲ ਆ ਉਹ ਨੂਰੇ।
ਅੱਛਾ, ਠੀਕ ਆ ਬਾਈ। ਤੇ ਨੰਬਰ ਬੋਲ ਬਾਈ, ਕਈ ਵਾਰ ਕੋਈ ਮਿੱਤਰ ਪਿਆਰਾ ਦੇਖ ਲਾਂਦਾ।
9465153815।
ਠੀਕ, ਇੱਕ ਵਾਰ ਪੰਜਾਬੀ ਚ ਵੀ ਬੋਲ ਦੇ।
94651 53815।
ਠੀਕ ਹੈ ਬਾਈ। ਹੋਰ ਡਾਕਟਰ ਸਾਹਿਬ ਕਾਇਮ ਹੋ?
ਵਧੀਆ ਜੀ, ਠੀਕ ਹੋ?
ਲਓ ਬਾਈ, ਘੋੜੀ ਚੈੱਕ ਕਰ ਲਿਓ। ਤੁਰਦੀ ਤਰਦੀ ਕਾਕਾ ਠੀਕ ਹੈ ਨਾ ਹੈ?
ਬਿਲਕੁਲ।
ਚਲ ਠੀਕ ਆ ਬਾਈ, ਆ ਜਾਓ ਮਿੱਤਰੋ। ਲਓ ਜੀ, ਇਹ ਆ ਗਏ ਜੀਤਾ ਸਟੱਡ ਫਾਰਮ ਵਾਲਿਆਂ ਦੇ ਜਾਨਵਰ ਬਾਈ ਹੋਰਾਂ ਦੇ, ਤੇ ਇਧਰ ਅਰਮਾਨ ਹੋਰਾਂ ਦੇ ਨੇ, ਅਰਮਾਨ ਸੂਰੇ ਵਾਲਿਆਂ ਦੇ। ਤੇ ਤਕਰੀਬਨ ਬਾਈ ਹੋਰਾਂ ਕਹਿੰਦੇ ਵਿਕਰੀ ਸੋਹਣੀ ਹੋਈ ਆ, ਮੈਨੂੰ ਮਿਲੇ ਨੇ ਆਫ ਕੈਮਰਾ। ਤੇ ਬਾਕੀ ਆ ਖੜੀਆਂ ਨੇ ਪੰਜ ਘੋੜੀਆਂ ਇਹਨਾਂ ਦੀਆਂ ਹੋਰ ਭਰਾਵਾਂ ਦੀਆਂ। ਇਸ ਸਾਈਡ ਨਾ ਮਿੱਤਰੋ ਬਹੁਤ ਚੰਗੇ ਜਾਨਵਰ ਹੁੰਦੇ ਆ ਸੇਲ ਵਾਲੇ। ਇੱਧਰ ਜ਼ਿਆਦਾ ਜਾਨਵਰ ਇਸ ਮੰਡੀ 'ਚ ਤਾਂ ਹੁੰਦੇ ਆ ਕਿਉਂਕਿ ਇੱਧਰ ਛਾਂ ਬਹੁਤ ਜ਼ਿਆਦਾ ਆ। ਇੱਧਰ ਗਰਮੀ ਤੁਹਾਨੂੰ ਬਿਲਕੁਲ ਵੀ ਨਹੀਂ ਲੱਗੂਗੀ, ਐਵੇਂ ਲੱਗੂ ਜਿਵੇਂ ਤੁਸੀਂ ਕਿਸੇ ਜੰਗਲ 'ਚ ਆ ਗਏ ਹੋ। ਤੇ ਇੱਧਰ ਇਕੱਠ ਵੀ ਸਾਰੇ ਮੇਲੇ ਨਾਲੋਂ ਜ਼ਿਆਦਾ। ਬਹੁਤ ਚੰਗੀਆਂ ਨੁਕਰੀਆਂ ਘੋੜੀਆਂ ਰਿੰਗ ਦੇ ਵਿੱਚ ਲੱਗੀਆਂ ਖੜੀਆਂ ਨੇ। ਆਇਓ ਤੁਹਾਨੂੰ ਅੱਗੇ ਲੈ ਕੇ ਚੱਲਦੇ ਹਾਂ ਆਪਾਂ। ਨੁਕਰੀ ਘੋੜੀ ਬਹੁਤ ਸੋਹਣੀ ਖੜੀ ਆ ਮਿੱਤਰੋ। ਤੇ ਇਹ ਮੇਲਾ ਜ਼ਿਆਦਾਤਰ ਨੁਕਰਿਆਂ ਕਰਕੇ ਹੀ ਜਾਣਿਆ ਜਾਂਦਾ।
ਹੋ ਸਕਿਆ ਤੁਹਾਨੂੰ ਕੋਈ ਚੰਗਾ ਜਾਨਵਰ ਮਿਲਿਆ, ਆਪਾਂ ਵੀਡੀਓ 'ਚ ਵੀ ਦਿਖਾਵਾਂਗੇ ਜ਼ਰੂਰ ਮਿੱਤਰੋ। ਲਓ ਜੀ, Sardar Santokh Singh stud farm Surewala, breeder of Surewala line. ਤੇ ਆਹ ਸਾਰੇ ਘੋੜੇ ਖੜੇ ਆ ਬਈ ਪੋਸਟਰ ਦੇ ਉੱਪਰ, ਕੋਹੀਨੂਰ, ਗੁਲਜ਼ਾਰ, ਮਹਾਰਾਜਾ, ਸ਼ਕਤੀ। ਇਹ ਸੂਰੇ ਵਾਲੀ ਬਲੱਡ ਲਾਈਨ ਮਿੱਤਰੋ ਚੱਲੀ ਐ ਇਸ ਪਿੰਡ ਤੋਂ। ਤੇ ਬਾਕੀ ਘੋੜੇ ਲੈ ਕੇ ਆਏ ਹੋਏ ਆ ਬਾਈ ਉਰੀ। ਤੇ ਇੱਧਰ ਸਾਡਾ ਭਰਾ ਵੀ ਮਿਲ ਗਿਆ ਮੈਨੂੰ, ਇਹਦੇ ਕੋਲ ਵੀ ਬਹੁਤ ਚੰਗਾ ਘੋੜਾ ਰੱਖਿਆ ਹੋਇਆ। ਲੈ ਆਇਆ ਕੁਛ ਕਿ ਨਾ ਬਾਈ?
ਨਾ।
ਅੱਛਾ, ਗੇੜਾ ਦੇਣ ਆ ਗਏ ਹੋ। ਉਧਰ ਸਾਡਾ ਬਾਈ ਮੰਦੀ ਬਾਈ। ਠੀਕ ਹੋ ਬਾਈ ਜੀ?
ਕੀ ਹਾਲ ਆ ਜੀ?
ਲੈ ਕੇ ਆਏ ਹੋ ਕੁਛ?
ਆ ਬੱਚੀ ਲੈ ਕੇ ਆਏ।
ਆਹ ਬੱਚੀ ਹੈ, ਇਹ ਮਾਰਵਾੜੀ ਚ ਆ ਕਿ ਚੰਬੀ ਚ?
ਦੇਖ ਲਓ ਕਿਹੜੀ ਤੁਹਾਨੂੰ।
ਨਹੀਂ, ਫੇਰ ਵੀ।
ਨਹੀਂ, ਤੈਨੂੰ ਪਤਾ।
ਨਾ ਨਾ ਜੀ, ਤੁਸੀਂ ਤਾਂ ਸਾਡੇ ਸੀਨੀਅਰ ਬੰਦੇ ਹੋ। ਕੀ ਡਿਟੇਲ ਆ ਬਾਈ ਜੀ ਇਹਦੀ?
ਕੋਈ ਡਿਟੇਲ ਦਾ ਨਹੀਂ ਪਤਾ, ਬੇਅੰਤ ਲਈ ਆਪਣੀ ਮੁੱਲ, ਐਵੇਂ ਝੂਠ ਮਾਰਨਾ ਮਾਰਨਾ।
ਅੱਛਾ, ਕਿੰਨੀ ਉਮਰ ਦੀ ਆ ਉਹ ਇਹ?
ਉਹ ਕੋਈ 12 ਕੁ ਮਹੀਨੇ ਦੇ ਲੱਗ।
ਅੱਛਾ, ਕੱਦ ਕੁੱਦ ਤਾਂ ਬਾਈ ਸੋਹਣਾ ਫਿਰ ਹੈ। ਕੀ ਮੰਗੀ ਜਾਂਦੇ ਇਹਦਾ?
ਇੱਕ ਵੀਹ।
ਇੱਕ ਵੀਹ। ਨੰਬਰ ਬੋਲ ਬਾਈ ਤੇਰਾ ਫਿਰ।
81463 18114।
81463।
18114।
18114। ਲੈ ਵੀ।
24 24।
24। ਫੋਨ ਕਰ ਲਿਓ ਤੁਸੀਂ ਬਾਈ ਨੂੰ। ਤੇ ਤਿੰਨ ਪੈਰ ਚਿੱਟੇ ਆ, ਮੱਥੇ ਪਟਾ ਹੈ। ਤੇ ਨੀਲੀ ਬਣੂ ਬਾਈ, ਕਿਵੇਂ ਕਾਲੀ ਰਹੂਗੀ ਇਹ?
ਨੀਲੀ ਬਣੂਗਾ।
ਨੀਲੀ ਬਣੂ ਹਨਾ, ਨੀਲੇ ਵਾਲ ਕੱਢੀ ਆਉਂਦੀ ਆ।
ਹਾਂ, ਬਣੂ ਨੀਲੇ ਵਾਲ।
ਠੀਕ ਆ ਬਾਈ। ਲਓ ਬਾਈ, ਬਸ਼ੇਰੀ ਸੋਹਣੀ ਆ ਤੇ ਪੈਸੇ ਵੀ ਬਾਈ ਨੇ ਜਾਇਜ਼ ਮੰਗਿਆ ਬਹੁਤ। ਅੱਛਾ ਅੱਛਾ ਅੱਛਾ, ਹਾਂ।
ਬਰਾਬਰ ਕਰੇਗੀ।
ਵੈਸੇ ਛਿਗੜੀ ਦਾ 2.5 ਸਾਲ ਤੱਕ ਹੀ ਰਹੂਗੀ, ਜਿੰਨਾ ਟਾਈਮ ਦੋ ਦੰਦ ਨਹੀਂ ਹੁੰਦੀ। ਠੀਕ ਆ ਬਾਈ ਜੀ। ਇੱਧਰ ਬਾਈ ਦੁੱਲੇ ਹੋਰਾਂ ਵਾਲਾ ਆ ਗਿਆ ਸਿਸਟਮ ਬਾਈ ਸਾਰਾ। ਤੇ ਆ ਬਸ਼ੇਰਾ ਬਾਈ ਕੋਲੇ ਨੁਕਰਾ ਤੇ ਚਾਰ ਪੰਜ ਜਾਨਵਰ ਬਹੁਤ ਹੋਰ ਚੰਗੇ ਲੈ ਕੇ ਆਇਆ ਹੈ। ਤੇ ਇੱਧਰ ਸਾਡਾ ਪਟਿਆਲਾ ਮਾਰਕਾ, ਪਟਿਆਲਾ ਮਾਰਕਾ ਜੀ ਦਿਖਾਓ ਮਾੜਾ ਜਿਹਾ, ਇੱਧਰ ਆਓ ਵੀਡੀਓ 'ਚ। ਇਹ ਸਾਡੇ ਡਾਕਟਰਾਂ ਦੀ ਟੀਮ ਵੀ ਪਹੁੰਚੀ ਹੋਈ ਹੈ ਜੀ ਇੱਧਰ। ਹੋਰ ਬਾਈ ਸ਼ੈਰੀ?
ਸਤਿ ਸ਼੍ਰੀ ਅਕਾਲ ਜੀ।
ਡਾਕਟਰ ਜੀ।
ਸਤਿ ਸ਼੍ਰੀ ਅਕਾਲ ਜੀ ਬੇਅੰਤ।
ਡਾਕਟਰ ਰਮਿੰਦਰ ਜੀ, ਹੋਰ ਜੀ ਠੀਕ ਹੋ ਵੀਰੇ?
ਬਾ ਵਧੀਆ, ਚੜ੍ਹਦੀ
ਤੇ ਤੁਸੀਂ ਫਿਰ ਅਸੀਂ ਬਰਾਬਰ ਹੀ ਪਹੁੰਚੇ ਆਪਾਂ ਹਨਾ। ਕਿੰਨਾ ਟਾਈਮ ਹੋ ਗਿਆ?
ਹੁਣੇ ਪਹੁੰਚੇ ਆ ਜੀ।
ਅੱਛਾ ਜੀ, ਸਾਡਾ ਪਟਿਆਲੇ ਵਾਲਾ ਵੀ ਸਾਰਾ ਗਰੁੱਪ ਪਹੁੰਚਿਆ ਹੋਇਆ ਤਕਰੀਬਨ ਉਰੇ ਹਨਾ।
ਅੱਖ ਤੇ ਸਰ ਸੱਟ ਕਿਵੇਂ ਲੱਗ
ਇਹ ਤਾਂ ਤੁਹਾਨੂੰ ਪਤਾ ਹੀ ਹੈ ਜੀ, ਹੁਣ ਘੋੜਿਆਂ ਵਾਲਾ ਕੰਮ ਆ ਹੁਣ। ਨੀਲੀ ਚੰਬੀ ਆ ਬਾਈ?
ਹਾਂਜੀ ਹਾਂਜੀ।
ਠੀਕ ਆ, ਘੋੜੀ ਲੈ ਕੇ ਆਏ ਸੇਲ ਵਾਸਤੇ ਬਾਈ?
ਹਾਂਜੀ ਹਾਂਜੀ।
ਠੀਕ ਆ, ਕਿਹੜੇ ਘੋੜੇ ਦੀ ਹੈ ਜੀ?
ਇਹ ਬਈ ਅਨਨੋਨ ਦਾ ਫੋਰ ਲਾਈਨ ਦੀ ਕਹਿ ਕੇ ਦਿੱਤੀ ਸੀ ਆਪਾਂ।
ਅੱਛਾ ਅੱਛਾ, ਉਮਰ ਦੀ ਕਿੰਨੀ ਆ, ਕੱਦ ਕਿੰਨਾ ਬਾਈ?
ਉਮਰ ਦੀ ਹਜੇ ਪੰਜਾਂ ਦੇ ਲੱਗੀ ਹੈ।
ਅੱਛਾ, ਕਿੰਨਾ ਮੁੱਲ ਮੰਗੀ ਜਾਂਦੇ ਇਹਦਾ ਆਪਾਂ?
ਇਹਦਾ ਮੁੱਲ ਹੀ, ਇਹਦਾ ਮੰਗਦੇ 3 ਲੱਖ ਆ।
ਅੱਛਾ।
ਜੀ ਨਹੀਂ ਕਰਦਾ ਵੇਚਣ, ਰੱਖਣੀ ਆ ਘਰੇ, ਉਵੇਂ ਮੁੱਲ ਆ, ਉਵੇਂ ਲਿਆ ਮੇਲੇ ਬੈਠਣ।
ਅੱਛਾ, ਬੈਠਣ ਵਾਸਤੇ ਲੈ ਕੇ ਆ ਵੀ ਵੇਚਣੀ ਨਹੀਂ ਮੁੰਡੇ ਨੇ।
ਵੀ ਕੁਛ ਬੈਠੇ ਬੈਠੇ।
ਠੀਕ ਆ, ਘਰ ਦੇ ਤੇਰੇ ਵੀਡੀਓ ਦੇਖ ਹੀ ਲੈਣਗੇ ਵੈਸੇ ਤੇਰੀ। ਠੀਕ ਆ ਬਾਈ, ਓਕੇ ਬਾਈ। ਮਿੱਤਰੋ ਆਹ ਦੇਖੋ, ਬਾਪੂ ਦੇ ਕਹਿੰਦਾ ਮੋਢਿਆਂ ਤੇ ਚੜ੍ਹ ਕੇ ਮੇਲਾ ਦੇਖਣ ਦਾ ਅਲੱਗ ਹੀ ਨਜ਼ਾਰਾ ਹੁੰਦਾ ਮਿੱਤਰੋ। ਕਹਿੰਦੇ ਮਾਂ ਤਾਂ ਜੇ ਬੱਚੇ ਨੂੰ ਗੋਦੀ ਚੱਕਦੀ ਹੁੰਦੀ ਆ ਤੇ ਪਿਓ ਘਨੇੜੇ ਚੱਕਦਾ ਹੁੰਦਾ ਵੀ ਜਿੱਥੇ ਤੱਕ ਮੈਂ ਦੇਖਾਂ ਉਦੋਂ ਵੱਧ ਮੇਰਾ ਬੱਚਾ ਦੇਖੇ। ਆਹ ਦੇਖੋ ਬਈ ਮੇਲੇ ਦਾ ਦਿਲਕਸ਼ ਨਜ਼ਾਰਾ ਮਿੱਤਰੋ, ਸਾਡੇ ਬੰਦੇ ਨੇ ਸ਼ੂਟ ਕਰ ਲਿਆ। ਇਹ ਵੀ ਦਿਖਾ ਰਹੇ ਹੋ ਫਿਰ ਸ਼ੋਰ ਨੂੰ ਮੇਲਾ ਬਾਈ, ਹੈਂ?
ਬਾਈ ਤੇਰਾ ਫੈਨ ਹੈ ਇਹ।
ਆਹ, ਮੇਰਾ ਫੈਨ ਆ ਬਾਈ, ਮੈਂ ਤਾਂ ਇਹਦਾ ਫੈਨ ਆ ਯਾਰ।
ਨਾ।
ਲੈ ਵੀ ਪੁੱਤ, ਤੂੰ ਮੂਵੀ 'ਚ ਆਵੇਂਗਾ, ਮੂਵੀ 'ਚ ਆਵੇਂਗਾ ਜਿਹੜੀ ਦੇਖਦਾ ਹੁੰਦਾ ਤੂੰ।
ਲੈ ਬਈ, ਇੱਧਰ ਆ ਗਿਆ ਆਪਣੇ ਬਾਈ ਕੌਣੀ ਸਟੱਡ ਫਾਰਮ, ਪੰਜਾਬ ਦਾ ਮਸ਼ਹੂਰ ਘੋੜਾ ਅਲੀ ਗਾਉਂਡਰ, ਬਾਈ ਕੇਬਲ ਵਾਲਾ। ਬਾਈ ਕੇਬਲ ਕਿੱਧਰ ਲੰਘਿਆ ਹੋਇਆ?
ਕਾਬਲ।
ਅੱਛਾ, ਕਾਬਲ ਬਾਈ, ਕੀ ਹਾਲ ਨੇ ਜੀ?
ਠੀਕ।
ਹੋ ਠੀਕ ਹੋ ਬਾਈ? ਕਦੋਂ ਲਿਆਏ ਘੋੜਾ?
ਘੋੜਾ ਆ ਗਿਆ ਸੀ ਅੱਜ ਸਵੇਰ 11 ਕੁ ਵਜੇ।
ਅੱਛਾ ਅੱਛਾ।
ਹਾਂ, ਮੈਂ ਹੁਣੀ ਆਇਆ ਬਸ।
ਪਹਿਲਾਂ ਟੈਂਟ ਆਪਣਾ ਦੂਜੀ ਸਾਈਡ ਨਹੀਂ ਹੁੰਦਾ ਸੀ ਮੈਨੂੰ ਲੱਗਦਾ?
ਪਿਛਲੀ ਸਾਈਡ ਸੀ।
ਅੱਛਾ ਅੱਛਾ।
ਥੋੜੀ ਮਜਬੂਰੀ ਬਣ ਗਈ, ਮਾਤਾ ਦੀ ਡੈਥ ਹੋਣ ਕਰਕੇ ਟੈਂਟ ਨਹੀਂ ਵੈਸੇ ਸ਼ਾਮੀ ਲੈ ਕੇ ਠਾਲਤਾ ਵੀ ਮੈਂ ਭੇਜਤਾ ਘੋੜਾ।
ਅੱਛਾ ਅੱਛਾ ਅੱਛਾ, ਵੀ ਵੈਸੇ ਵੀ ਚਲੋ ਲੈ ਆਏ ਹਾਂ ਹਾਂ, ਠੀਕ ਹੈ।
ਆਪ ਤਾਂ ਮੈਂ ਮੰਨ ਲਓ ਵੀ ਹੁਣੇ ਅੱਧਾ ਘੰਟੇ ਹੀ ਹੋਇਆ।
ਠੀਕ ਹੈ ਠੀਕ ਹੈ। ਚਲੋ ਬਾਈ, ਫਿਰ ਵੀ ਦੋਸਤ ਆਏ ਆ ਜਿਨ੍ਹਾਂ ਨੇ ਚਲੋ ਕਈ ਵਾਰ
ਫਿਰ ਘੋੜੇ ਦੀ ਡਿਮਾਂਡ ਕਰਦੇ ਆ, ਫੋਨ ਕਰਦੇ ਸੀ, ਇਸੇ ਕਰਕੇ ਘੋੜਾ ਭੇਜਤਾ ਸੀ।
ਠੀਕ ਆ ਬਾਈ, ਆ ਬਾਈ ਦਾ ਨੰਬਰ ਬਾਈ ਦਿੱਤਾ ਹੋਇਆ ਹੋਇਆ ਬਾਈ ਕਾਬਲ ਦਾ। ਹੋਰ ਕਾਬਲ ਸੈੱਟ ਹੋ ਬਾਈ? ਲੋ ਮਿੱਤਰੋ, ਤੁਹਾਨੂੰ ਜਿੰਨਾ ਕੁ ਹੋ ਸਕਿਆ ਮੇਲਾ ਮੈਂ ਦਿਖਾਤਾ, ਦੁਸ਼ਹਿਰਾ ਮੇਲਾ ਮੁਕਤਸਰ ਦਾ। ਬਾਕੀ ਤੁਹਾਨੂੰ ਕੋਸ਼ਿਸ਼ ਕਰਾਂਗੇ ਹੋਰ ਵੀ ਕੋਈ ਚੰਗੀ ਵੀਡੀਓ ਮਿਲੀ, ਉਹ ਵੀ ਤੁਹਾਨੂੰ ਦਿਖਾਵਾਂਗੇ। ਇੱਕ ਵਾਰ ਤੁਹਾਨੂੰ ਸਾਰਾ ਰਾਉਂਡ ਲਵਾਤਾ। ਕਿਵੇਂ ਲੱਗਿਆ ਮੇਲਾ ਕਮੈਂਟਾਂ 'ਚ ਜਰੂਰ ਦੱਸਿਓ ਤੇ ਸ਼ੇਅਰ ਜਰੂਰ ਕਰ ਦਿਓ ਆਪਦੇ ਯਾਰਾਂ ਦੋਸਤਾਂ ਨੂੰ। ਧੰਨਵਾਦ ਸਾਰੇ ਭਰਾਵਾਂ ਦਾ। ਠੀਕ ਹੈ।